ਇਹ ਪੰਜ ਮੂਵੀਜ਼ ਦੇਖ ਲਓ। ਚਾਹੇ ਤੁਸੀਂ ਕੋਈ ਆਪਣਾ ਬਿਜ਼ਨਸ ਕਰਦੇ ਹੋ, ਚਾਹੇ ਬੁਟੀਕ ਚਲਾ ਰਹੇ ਹੋ ਜਾਂ ਤੁਹਾਡਾ ਕੋਈ ਡ੍ਰੀਮ ਆ ਬਿਜ਼ਨਸ ਬਣਾਉਣ ਦਾ, ਤਾਂ ਇਹ ਮੂਵੀਜ਼ ਤੁਹਾਨੂੰ ਬਹੁਤ ਹੈਲਪ ਕਰਨਗੀਆਂ। ਤਾਂ ਇਹ ਮੂਵੀਜ਼ ਤੁਹਾਨੂੰ ਸੇਲ ਕਰਨਾ ਵੀ ਸਿਖਾਉਣਗੀਆਂ, ਕਿਵੇਂ ਵੈਲਥ ਬਣਾਉਣੀ ਹੈ, ਕਿਵੇਂ ਸਕੇਲ ਕਰਨਾ, ਕਿਵੇਂ ਫਰੈਂਚਾਈਜ਼ੀ ਬਣਾਉਣੀ ਆ, ਇਹ ਸਭ ਕੁਝ ਸਿਖਾਉਣਗੇ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਮੂਵੀਜ਼ ਲੱਭੋਗੇ, ਤੁਹਾਨੂੰ ਲੱਭਣੀਆਂ ਨਹੀਂ। ਤੇ ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਇੱਕ ਤੇ ਆਉਂਦੀ ਆ ਫਾਊਂਡਰ ਮੂਵੀ ਹੈ ਜਿਹੜੀ, ਇਹ ਇਹ ਮੈਕਡੋਨਲਡ ਦੀ ਸਟੋਰੀ ਆ। ਰੇ ਕ੍ਰੌਕ, ਜਿਨ੍ਹਾਂ ਨੇ ਫਰੈਂਚਾਈਜ਼ੀ ਬਿਜ਼ਨਸ ਬਣਾਇਆ ਸੀ ਮੈਕਡੋਨਲਡ ਲਈ, ਇੱਕ ਛੋਟੇ ਜਿਹੇ ਆਊਟਲੈਟ ਨੂੰ ਵਰਲਡ ਦੇ ਵਿੱਚ ਟੌਪ ਦਾ ਇੱਕ ਬਿਜ਼ਨਸ ਬਣਾਤਾ। ਸੋ ਇਹ ਮੂਵੀ ਤੋਂ ਤੁਹਾਨੂੰ ਬਿਜ਼ਨਸ ਬਾਰੇ ਬਹੁਤ ਨੌਲੇਜ ਮਿਲੂਗੀ, ਫਰੈਂਚਾਈਜ਼ੀ ਕਿਵੇਂ ਬਣਾਉਣੀ ਹੈ, ਕਿਵੇਂ ਬਿਜ਼ਨਸ ਨੂੰ ਸਕੇਲ ਕਰਨਾ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿੱਖੋਗੇ। ਨੰਬਰ ਦੋ ਤੇ ਆ ਮੂਵੀ ਸਟੀਵ ਜੌਬਸ। ਇਹ ਮੂਵੀ ਬਣੀ ਆ ਜਿਹੜੇ ਐਪਲ ਦੇ ਫਾਊਂਡਰ ਹੋਏ ਆ ਸਟੀਵ ਜੌਬਸ, ਉਹਨਾਂ ਦੇ ਜੀਵਨ ਦੇ ਉੱਤੇ, ਕਿ ਉਹਨਾਂ ਨੇ ਕਿਵੇਂ ਇੱਕ ਬਹੁਤ ਹੀ ਘੈਂਟ ਪ੍ਰੋਡਕਟ ਬਣਾਇਆ। ਜਿਵੇਂ ਆਪਾਂ ਜਾਣਦੇ ਹਾਂ ਕਿ ਆਈਫੋਨ ਲੈਣਾ ਸਾਰਿਆਂ ਦੇ ਆ ਡ੍ਰੀਮ ਹੁੰਦਾ ਜਾਂ ਮੈਕਬੁੱਕ ਲੈਣਾ ਡ੍ਰੀਮ ਹੁੰਦਾ। ਸੋ ਇਸ ਤਰ੍ਹਾਂ ਦੇ ਪ੍ਰੋਡਕਟ ਕਿਵੇਂ ਡਿਵੈਲਪ ਕੀਤੇ ਜਾਂਦੇ ਆ, ਮੂਵੀ ਤੁਹਾਨੂੰ ਸਿਖਾਉਂਦੀ ਆ ਕਿ ਤੁਸੀਂ ਇਹੋ ਜਿਹੇ ਪ੍ਰੋਡਕਟ ਕਿਵੇਂ ਬਣਾ ਸਕਦੇ ਹੋ ਕਿ ਲੋਕ ਤੁਹਾਡੇ ਪ੍ਰੋਡਕਟ ਦੇ, ਤੁਹਾਡੀ ਚੀਜ਼ ਦੇ ਫੈਨ ਹੋ ਜਾਣ। ਨੰਬਰ ਤਿੰਨ ਤੇ ਆ ਜਾਂਦੀ ਆ Rocket Singh Salesman of the Year। ਸੋ ਇਹ ਮੂਵੀ ਤੁਹਾਨੂੰ ਸੇਲ ਕਰਨੀ ਸਿਖਾਉਂਦੀ ਹੈ ਕਿ ਕਿਵੇਂ ਤੁਸੀਂ ਸੇਲ ਦੀਆਂ ਟੈਕਨੀਕ ਸਿੱਖ ਸਕਦੇ ਹੋ। ਨੰਬਰ ਚਾਰ ਤੇ ਆ ਜਾਂਦੀ ਹੈ ਗੁਰੂ ਮੂਵੀ। ਇਹ ਮੂਵੀ ਦੇ ਵਿੱਚ ਜਿਹੜੇ ਮੇਨ ਹੀਰੋ ਆ, ਉਹ ਹੈਗੇ ਆ ਅਭਿਸ਼ੇਕ ਬੱਚਨ, ਕਿ ਉਹਨਾਂ ਨੇ ਕਿਵੇਂ ਇੱਕ ਛੋਟੀ ਜਿਹੀ ਜਗ੍ਹਾ ਤੋਂ ਆਪਣਾ ਕੰਮ ਸਟਾਰਟ ਕਰਕੇ ਉਹ ਪੂਰੇ ਵਰਲਡ ਦੇ ਵਿੱਚ ਫੇਮਸ ਹੋਏ, ਉਹਨਾਂ ਨੇ ਕਿਵੇਂ ਟੌਪ ਦਾ ਬਿਜ਼ਨਸ ਬਣਾਇਆ। ਤੇ ਨੰਬਰ ਪੰਜ ਤੇ ਆ ਮੇਡ ਇਨ ਚਾਈਨਾ। ਇਹ ਮੂਵੀ ਹੈਗੀ ਹੈ ਰਾਜਕੁਮਾਰ ਰਾਓ ਦੀ। ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਤੁਸੀਂ ਮਾਰਕੀਟਿੰਗ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਸਕਦੇ ਹੋ, ਕਿਵੇਂ ਤੁਸੀਂ ਸਕੇਲ ਕਰਨਾ, ਕਿਵੇਂ ਗਰੋ ਕਰਨਾ, ਇਹਦੇ ਵਿੱਚ ਤੁਹਾਨੂੰ ਸਭ ਕੁਝ ਜਾਣਨ ਨੂੰ ਮਿਲੂਗਾ। ਜਦੋਂ ਰਾਜਕੁਮਾਰ ਰਾਓ ਚਾਈਨਾ ਜਾਂਦੇ, ਉੱਥੋਂ ਉਹਨਾਂ ਨੂੰ ਆਈਡੀਆ ਆਉਂਦਾ ਬਿਜ਼ਨਸ ਦਾ। ਸੋ ਤੁਸੀਂ ਇਸ ਤੋਂ ਬਿਜ਼ਨਸ ਨੂੰ ਗਰੋ ਕਰਨ ਬਾਰੇ, ਸਕੇਲ ਕਰਨ ਬਾਰੇ ਬਹੁਤ ਕੁਝ ਸਿੱਖੋਗੇ। ਸੋ ਇਹ ਸਾਰੀਆਂ ਮੂਵੀਜ਼ ਜ਼ਰੂਰ ਦੇਖੋ ਤੇ ਇਹਨਾਂ 'ਚ ਤੁਸੀਂ ਕਿਹੜੀ ਮੂਵੀ ਦੇਖੀ ਹੈ, ਕਮੈਂਟ ਕਰਕੇ ਵੀ ਦੱਸਿਓ। ਇਸ ਤੋਂ ਬਿਨਾਂ ਜੇ ਤੁਹਾਡਾ ਡ੍ਰੀਮ ਆ ਬੁਟੀਕ ਸਟਾਰਟ ਕਰਨ ਦਾ, ਤੁਸੀਂ Fanostyle boutique mastery course join ਕਰ ਸਕਦੇ ਹੋ। ਇਹ ਕੋਰਸ ਦੇ ਵਿੱਚ ਤੁਹਾਨੂੰ ਬਹੁਤ ਡਿਟੇਲ ਜਾਣਨ ਨੂੰ ਮਿਲੂਗਾ ਕਿ ਤੁਸੀਂ ਕਿਵੇਂ ਆਪਣੇ ਘਰ ਤੋਂ ਬੁਟੀਕ ਨੂੰ ਸਟਾਰਟ ਕਰਕੇ ਇੱਕ ਟੌਪ ਲੈਵਲ ਦਾ ਬ੍ਰਾਂਡ ਬਣਾ ਸਕਦੇ ਹੋ, ਸਟੋਰ ਬਣਾ ਸਕਦੇ ਹੋ। ਸੋ ਇਹ ਕੋਰਸ ਦਾ ਲਿੰਕ ਪ੍ਰੋਫਾਈਲ ਬਾਇਓ ਦੇ ਵਿੱਚ ਦਿੱਤਾ ਹੋਇਆ ਹੈ। ਇਸ ਤੋਂ ਬਿਨਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਕੇ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਕਿਸੇ ਵੀ ਵਿਆਹ ਸ਼ਾਦੀ ਜਾਂ ਫੰਕਸ਼ਨ ਦੇ ਲਈ ਹੈਂਡ ਵਰਕ ਦੇ ਪੰਜਾਬੀ ਸੂਟ ਲੈਣੇ ਆ, ਲਹਿੰਗੇ ਲੈਣੇ ਆ, ਤਾਂ ਤੁਸੀਂ ਫਾਨੋ ਸਟਾਈਲ ਦਾ ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਆ ਤੇ ਨਾਲ ਦੀ ਨਾਲ ਕੈਸ਼ ਔਨ ਡਿਲੀਵਰੀ we available ਆ, ਮਤਲਬ ਕਿ ਜਦੋਂ ਸੂਟ ਤੁਹਾਡੇ ਘਰੇ ਪਹੁੰਚ ਕੇ ਪੇਮੈਂਟ ਤੁਸੀਂ ਉਦੋਂ ਕਰਨੀ ਆ।